ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਤੇ ਸਾਡੇ ਜਿਹੜੇ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਹੈਗੇ ਉਹਨਾਂ ਦੀ ਇਹ ਕੋਸ਼ਿਸ਼ ਹੈ ਕਿ ਜਿਹੜਾ ਪੰਜਾਬ ਦਾ ਸਰਹਦੀ ਇਲਾਕਾ ਹੈਗਾ ਜਿਹੜੇ ਬਾਰਡਰ ਡਿਸਟ੍ਰਿਕਟਸ ਹੈ ਇਹਨਾਂ ਦੇ ਵਿੱਚ ਜਿੰਨੇ ਵੀ ਗਵਰਨਮੈਂਟ ਇੰਸਟੀਟਿਊਸ਼ਨਸ ਹੈ ਗਵਰਨਮੈਂਟ ਬਿਲਡਿੰਗਸ ਹੈ ਪੁਲਿਸ ਅਦਾਰੇ ਹੈਗੇ ਉਹਨਾਂ ਦੀ ਸੁਰੱਖਿਆ ਦੀ ਪੂਰੀ ਚੌਕਸੀ ਤੇ ਪ੍ਰਬੰਧ ਕੀਤੇ ਜਾਣ ਇਸ ਸਬੰਧ ਵਿੱਚ ਉਹਨਾਂ ਨੇ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਸੀਗਾ ਜਿਦੇ ਵਿੱਚ ਵੱਖਰੇ ਵੱਖਰੇ ਜ਼ਿਲ੍ਹਿਆਂ ਵਿੱਚ ਵੱਖਰੇ ਵੱਖਰੇ ਅਫਸਰਾਂ ਦੀ ਸੀਨੀਅਰ ਸੈਂਡਿਊਟੀ ਲੱਗੀ ਸੀ ਅਸੀਂ ਜਾ ਕੇ ਇੱਥੇ ਜਿੰਨੀ ਵੀ ਅਰੇਂਜਮੈਂਟਸ ਹੈ ਜੋ ਬਿਲਡਿੰਗਸ ਹੈ ਉਹਨਾਂ ਦੀ ਸਮੀਖਿਆ ਕਰੀਏ ਉਹ ਸਬੰਧੀ ਗੱਲ ਜਿਹੜੀ ਹੈ ਸਰਕਾਰ ਤੱਕ ਪਹੁੰਚਾਈਏ ਤੇ ਜਿਹੜੇ ਲੋੜਿੰਦੇ ਦਿਸ਼ਾ ਨਿਰਦੇਸ਼ ਹੈ ਉਹ ਅਸੀਂ ਐਸਐਸਪੀ ਸਾਹਿਬਾਨ ਤੇ ਅਫਸਰਾਂ ਨੂੰ ਦਈਏ ਅ ਇਸ ਸਬੰਧ ਵਿੱਚ ਤਕਰੀਬਨ 2 ਹਫ਼ਤੇ ਪਹਿਲਾਂ ਮੈਂ ਵਿਜ਼ਿਟ ਕੀਤਾ ਸੀਗਾ ਤੇ ਪੂਰਾ ਅਸੀਂ ਜ਼ਿਲ੍ਹੇ ਦੇ ਜਿੰਨੇ ਵੀ ਥਾਣੇ ਤੇ ਇੰਸਟੀਟਿਊਸ਼ਨ ਸੀਗੇ ਉਹਨਾਂ ਨੂੰ ਵਿਜ਼ਿਟ ਕੀਤਾ ਰਿਵਿਊ ਕੀਤਾ ਤੇ ਇੱਕ ਡਿਟੇਲਡ ਰਿਪੋਰਟ ਜਿਹੜੀ ਸੀ ਉਹ ਸਰਕਾਰ ਨੂੰ ਭੇਜੀ ਸੀ ਉਸ ਰਿਪੋਰਟ ਵਿੱਚ ਜੋ ਸਾਡੀਆਂ ਗੱਲੇ ਗੱਲਾਂ ਸਾਹਮਣੇ ਨਜ਼ਰ ਆਈਆਂ ਸੀਗੀਆਂ ਐਸਐਸਪੀ ਸਾਹਿਬ ਨੇ ਉਹਨਾਂ ਤੇ ਕੰਮ ਕਰਦੇ ਹੋਏ ਬਹੁਤ ਸਾਰੀ ਬਿਲਡਿੰਗਜ਼ ਵਿੱਚ ਬਹੁਤ ਵੱਡੇ ਪੱਧਰ ਤੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਐ ਉਹ ਇੰਪਰੂਵ ਕੀਤੇ ਹੈਗੇ ਆ ਅੱਜ ਮੈਂ ਉਹ ਜਿਹੜੀ ਇੰਪਰੂਵਮੈਂਟ ਹੋਈ ਹੈ ਰਿਵਿਊ ਕਰਨ ਵਾਸਤੇ ਆਇਆ ਹਾਂ ਇਸੇ ਤਰੀਕੇ ਨਾਲ ਜੋ ਇਹਨਾਂ ਦੀ ਤਿਆਰੀ ਹੈਗੀ ਐ ਆਉਣ ਵਾਲੇ ਗਣਤੰਤਰ ਦਿਵਸ ਦੀ 26 ਜਨਵਰੀ ਵਾਸਤੇ ਉਹਦੀ ਸਮੀਖਿਆ ਕਰਨ ਆਇਆ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜ਼ਿਲ੍ਹਾ ਬਟਾਲਾ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਤਿਆਰ ਹੈ ਤੇ ਇਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਆਉਣ ਵਾਲੇ ਕਿਸੇ ਵੀ ਚੈਲੰਜ ਨੂੰ ਪੂਰੀ ਤਰ੍ਹਾਂ ਜਿੱਤ ਸਕਦੇ ਆਂਕਿਊ ਸਰ ਏਕਸਕਿਊਜ਼ ਮੀ ਤੁਸੀਂ ਕੀ ਕਹਿ ਰਹੇ ਆਹ ਇਹ ਮੁੱਦਾ ਮੈਸੇਜ ਦਾ ਨਹੀਂ ਹੈਗਾ ਚੱਕਰ ਕੀ ਹੁੰਦਾ ਹੈ ਕਿ ਸਮੇਂ-ਸਮੇਂ ਸਰ ਵਿੱਚ ਕੋਈ ਨਾ ਕੋਈ ਜਿਹੜਾ ਸਿਕਿਉਰਿਟੀ ਚੈਲੰਜ ਚੇਂਜ ਹੁੰਦਾ ਰਹਿੰਦਾ ਹੈ ਫੋਰ ਏਗਜ਼ਾਮਪਲ ਫਰਜ਼ ਕਰੋ ਕਿ ਜੋ ਸਿਕਿਉਰਿਟੀ ਚੈਲੰਜ ਹੋ ਗੱਡੀ ਤੋਂ ਹੈ ਕਿ ਕੋਈ ਬੰਦਾ ਕਿਸੇ ਗੱਡੀ ਮਾਰਦਾ ਹੈ ਤਾਂ ਤੁਸੀਂ ਕੀ ਕਰਦੇ ਹੋ ਗੱਡੀ ਦੀ ਸਪੀਡ ਰੋਕਣ ਵਾਸਤੇ ਤੁਸੀਂ ਬੈਰੀਕੇਡ ਲਾਉਂਦੇ ਹੋ ਤੁਸੀਂ ਆਪਣੇ ਬੈਰੀਅਰ ਲਾਉਂਦੇ ਹੋ ਜਾਂ ਤੁਸੀਂ ਆਪਣੇ ਸਪੀਡ ਬੰਪ ਲਾਉਂਦੇ ਉਸੇ ਤਰੀਕੇ ਨਾਲ ਜਦ ਇੱਕ ਪਰਟਿਕੂਲਰ ਸਿਕਿਉਰਿਟੀ ਚੈਲੰਜ ਆਇਆ ਉਹ ਆਇਆ ਸੀਗਾ ਕਿ ਕਈ ਥਾਵਾਂ ਤੇ ਜਿਹੜੇ ਸੀ ਗ੍ਰੇਨੇਡ ਸੀ ਉਹ ਚੈੱਕ ਇਨ ਕੀਤੇ ਗਏ ਤੇ ਉਹਨੂੰ ਰੋਕਣ ਵਾਸਤੇ ਮੁਸ਼ਕਿਲ ਕਰਨ ਲਈ ਇਹ ਜਿਹੜੇ ਸੀ ਸੁਰੱਖਿਆ ਪ੍ਰਬੰਧ ਉਹ ਸਪੈਸੀਫਿਕ ਥ੍ਰੈਟ ਨੂੰ ਦੇਖਦੇ ਹੋਏ ਇੰਪਰੂਵ ਕੀਤੇ ਗਏ ਇਹ ਟਾਈਮ ਟੂ ਟਾਈਮ ਚੇਂਜ ਹੁੰਦੇ ਆ ਤੇ ਹਮੇਸ਼ਾ ਜਿਹੜੇ ਹੁੰਦੇ ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਹੈ ਉਹ ਸਮੇਂ ਅਨੁਸਾਰ ਢਲਦੇ ਰਹਿੰਦੇ ਸਰ ਪਿਕਨਿਕ ਹੋਰ ਇੱਕ ਲੋਕਾਂ ਨੇ ਬਣਾ ਦੇ ਵਿੱਚ ਵੀ ਆ ਕਿ ਇੱਕ ਯੂ ਟਰਨ ਪੁਲਿਸ ਲਾਈਨ ਜਦੋਂ ਵੀ ਕੋਈ ਅਟੈਕ ਹੋ ਗਿਆ ਤੇ ਇਹ ਕਿਤਾਬ ਜਸਟੀਫਾਈ ਹੈ ਇਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਸਕਦਾ ਬਿਕੋਜ਼ ਮੈਂ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਹਾਂ ਮੇਰਾ ਲਿਮਿਟਿਡ ਰੋਲ ਜਿਹੜਾ ਹੈਗਾ ਉਹ ਹੈਗਾ ਕਿ ਜਿਹੜੇ ਸਿਕਿਉਰਿਟੀ ਚੈਲੰਜੇਸ 26 ਜਨਵਰੀ ਤੇ ਇਸ ਵੇਲੇ ਬਾਰਡਰ ਸਟੇਟ ਹੋਣ ਕਰਕੇ ਜਿਹੜੇ ਬਾਰਡਰ ਦੇ ਸੂਬੇ ਆ ਉਹਨਾਂ ਦਾ ਸਮੀਖਿਆ ਕਰਨਾ ਸੀਗਾ ਉਹ ਸਮੀਖਿਆ ਕਰਕੇ ਅਸੀਂ ਜਿੰਨੀ ਸਾਡੀ ਪ੍ਰੋਫੈਸ਼ਨਲ ਕੰਪਟੈਂਸ ਹੈ ਉਹਦੇ ਹਿਸਾਬ ਨਾਲ ਅਸੀਂ ਸਿਕਿਉਰਿਟੀ ਪ੍ਰਬੰਧਨ ਹੋਰ ਪੁਖਤਾ ਕਰ ਰਹੇ ਹਾਂ ਸਰ ਬਹੁਤ ਸਾਰੀ ਚਰਚਾ ਹੋਈ ਹੈ ਕਿ ਜੇ ਪੰਜਾਬ ਪੁਲਿਸ ਆਪ ਹੀ ਸੁਰੱਖਿਆ ਦਾ ਮਹਿਸੂਸ ਨਹੀਂ ਕਰ ਰਹੀ ਤੇ ਲੋਕਾਂ ਦੀ ਸੁਰੱਖਿਆ ਕੀ ਕਰੇਗੀ ਉਹ ਗ੍ਰਨੇਡ ਹਮਲੇ ਤੋਂ ਬਾਅਦ ਇਹ ਸਭ ਕੁਝ ਹੋਣ ਲੱਗਾ ਤੇ ਇਹ ਇੱਕ ਅਫਵਾਹ ਹੈਗੀ ਹੈ ਇਹ ਬਿਨਾ ਸਿਰ ਪੈਰ ਦੀ ਚਰਚਾ ਹੈਗੀ ਹੈ ਐਸਐਸਪੀ ਸਾਡੇ ਸਾਡੇ ਨਾਲ ਬੈਠੇ ਹੈਗੇ ਮੈਂ ਪੂਰਾ ਇਲਾਕਾ ਦੇਖ ਕੇ ਆਇਆ ਹੈਗਾ ਪੁਲਿਸ ਪੂਰੀ ਤਰ੍ਹਾਂ ਮਰਾਲ ਉੱਚਾ ਹੈਗਾ ਫੋਰਸ ਜਿਹੜੀ ਹੈ ਪੂਰੀ ਤਰ੍ਹਾਂ ਚੌਕਸ ਹੈ ਤੇ ਸਾਡੇ ਜਿਹੜੇ ਸੁਰੱਖਿਆ ਪ੍ਰਬੰਧ ਹੈ ਪੂਰੇ ਪਹਿਲਾਂ ਚੱਲਦੇ ਪੇ ਸਿਕਿਉਰਟੀ ਪ੍ਰਬੰਧ ਚੱਲਦੇ 26 ਜਨਵਰੀ ਨੂੰ ਲੈ ਕੇ ਜਾਂ ਹੋਰ ਵੀ ਓਵਰঅল ਜਿਹੜੇ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਗੱਲ ਕੀਤੀ ਜੇਕਰ ਬਹੁਤ ਸਾਰੇ ਕੇਸ ਜਿਹੜੇ ਆ ਇੱਕਾ ਤੁਕਾ ਕਰੇ ਛੱਡ ਕੇ ਸੌਲਵ ਹੋ ਗਏ ਤੇ ਬਸ ਜਿਹੜਾ ਅਲਰਟ ਬਾਉਂਡਰਰੀ ਏਰੀਆ ਨੂੰ ਲੈ ਕੇ ਉਹਦੇ ਵੀ ਸੈਕੰਡ ਡਿਫੈਂਸ ਲਾਈਨ ਤੇ ਪੁਲਿਸ ਨੇ ਕੀ ਖਾਸ ਪ੍ਰਬੰਧ ਕੀਤੇ ਆ ਕਿਉਂਕਿ ਜਦੋਂ ਡੀਆਈ ਸਾਹਿਬ ਆਏ ਸੀ ਤੇ ਉਹਨੇ ਵੀ ਇਹ ਪੁਸ਼ਟੀ ਕਰਨੀ ਗਈ ਸੀ ਕਿ ਜਿਹੜੇ ਗ੍ਰਨੇਡਸ ਅਟੈਕ ਹੋ ਰਿਹਾ ਹੈ ਜਿਹੜੇ ਜਿਹੜੇ ਆ ਪਾਰ ਤੋਂ ਆ ਰਹੇ ਇਧਰ ਸੈਕੰਡ ਡਿਫੈਂਸ ਲਾਈਨ ਤੇ ਪੁਲਿਸ ਕੀ ਪ੍ਰਬੰਧ ਕਰਦੀ ਹੈ ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਪਾਉਂਗਾ ਇਹ ਬੈਟਰ ਹੋਏਗਾ ਕਿ ਡੀਆਈ ਸਾਹਿਬ ਨੇ ਇਹ ਸਭ ਉਹ ਲਿਆ ਸੀਗਾ ਜਾਇਜ਼ਾ ਉਹਨਾਂ ਤੋਂ ਲੈ ਲੈਣਾ ਸੀ ਕੁਝ ਦਿਨ ਪਹਿਲਾਂ ਇੱਕ ਬਣਾ ਗੱਡੀ ਖੋਈ ਗਈ ਸੀ ਜਿਹੜੀ ਜਿਸ ਨਾਲ ਉਹ ਕਾਂਡ ਹੋਇਆ ਉਹਨਾਂ ਦੇ ਬੈਂਕ ਕੋਲੇ ਘਰ ਉਹ ਗੱਡੀ ਇਹ ਤੱਕ ਨਹੀਂ ਮਿਲੀ ਲੇ

ਤਾਂ ਥੋੜੇ ਜਿਹਾ ਕਾਊਂਟਰ ਮੈਜਰਸ ਐਂਡ ਸਕਿਉਰਿਟੀ ਆਗਮੈਂਟੇਸ਼ਨ ਅਸੀਂ ਕਰਾਈ ਹੈ ਐਂਡ ਇਹ ਜਿਹੜੀ ਐਕਸਰਸਾਈਜ਼ ਹੈ ਪੂਰੇ ਬਾਰਡਰ ਰੇਂਜ ਦੇ ਵਿੱਚ ਕਰਾਈ ਜਾ ਰਹੀ ਹੈ ਇਹਦੇ ਵਿੱਚ ਸਰਕਾਰ ਵੱਲੋਂ ਕੁਝ ਫੰਡਸ ਵੀ ਸਾਨੂੰ ਅਲਾਟ ਹੋਏ ਹੈ ਤਾਂ ਇਹ ਹਰ ਟਾਈਮ ਜਿਹੜਾ ਵੀ ਕੋਈ ਸਕਿਉਰਿਟੀ ਚੈਲੰਜ ਆਂਦਾ ਹੈ ਉਹਦੇ ਮੁਤਾਬਿਕ ਜਿਹੜਾ ਸੋਲੂਸ਼ਨ ਉਹਦਾ ਸਾਨੂੰ ਮੌਕੂਲ ਲੱਗਦਾ ਹੈ ਫੀਜ਼ੀਬਲ ਲੱਗਦਾ ਹੈ ਉਸ ਮੁਤਾਬਿਕ ਅਸੀਂ ਕੁਝ ਚੇਂਜਸ ਕੀਤੀਆਂ ਹਨ ਐਂਡ ਇਹ ਕੋਈ ਨਵੀਂ ਚੀਜ਼ ਨਹੀਂ ਹੈ ਜਿਹੜੀ ਅਸੀਂ ਕਰ ਰਹੇ ਜਿਹੜਾ BPR&D ਹੈ ਉਹਦੇ ਵਿੱਚ ਉਹਨਾਂ ਨੇ

ਤਾਂ ਹੁਣ ਅਸੀਂ ਜ਼ਿਆਦਾ ਮਤਲਬ ਸਾਡੀ ਡੋਮਿਨੇਸ਼ਨ ਐਂਡ ਪੈਟ੍ਰੋਲਿੰਗ ਐਂਡ ਇਵਨ ਅਸੀਂ ਫਲੈਗ ਮਾਰਚਸ ਹੁਣ ਕਰਾਂਗੇ ਤਾਂ ਜਿਸ ਤਰ੍ਹਾਂ ਚੱਲਦਾ ਸੀਗਾ ਉਹਨੂੰ ਇਨਫੈਕਟ ਅਸੀਂ ਹੋਰ ਆਰਗੂਮੈਂਟ ਕਰਕੇ ਉਹ ਸਾਰੀ ਐਕਸਰਸਾਈਜ਼ ਚੱਲਣ ਗਈ ਸਰ ਬਟਾਲਾ ਜਿਹੜੀ ਲੁਕੇ ਪੁਲਿਸ ਸੀਗੀ ਉਸ ਤੋਂ ਬਾਅਦ ਉਹਨੇ ਜਿਹੜਾ ਨਾ ਆਪਰੇਸ਼ਨ ਹੈ ਉਹ ਹੋਰ ਵੀ ਜਗ੍ਹਾ ਤੇ ਨੁਕੁੰਦਾਰਾ ਕੀਤਾ ਤਾਂ ਕੋਈ ਨਾ ਕੋਈ ਜਾਗ ਗਿਆ ਆਪਰੇਸ਼ਨ ਨਾਲ ਦੇ ਸਾਥ ਨਹੀਂ ਇੱਕ ਇਨਸੀਡੈਂਟ ਹੋਇਆ ਸੀਗਾ ਇਥੇ ਸਿਵਲ ਲਾਈਨ ਦੇ ਵਿੱਚ ਤਾਂ ਉਹ ਕੇਸ ਸਾਡੀ ਅਸੀਂ ਜੁਆਇੰਟਲੀ ਜਿਹੜਾ ਅੰਮ੍ਰਿਤਸਰ ਰੂਰਲ ਪੁਲਿਸ ਐਂਡ ਬਟਾਲਾ ਪੁਲਿਸ ਵੀ ਵਰਕਿੰਗ ਔਨ ਇਟ ਉਹਦੇ ਵਿੱਚ ਕਾਫੀ ਲੀਡਸ ਸਾਡੇ ਕੋਲ ਹੈਗੀਆਂ ਤਾਂ ਉਹ ਇੱਕ ਦੋ ਦਿਨਾਂ ਦੇ ਵਿੱਚ ਵਿਲ ਅਪ੍ਰੀਹੈਂਡ ਅਪ ਵੀ ਆਪਾਂ ਕੋਈ ਬੜੀ ਜਿਹੀ ਲੋਟਕਸੇ ਬੜੀ ਜਿਹੀ ਅਸਰ ਨਹੀਂ ਹੈ ਵੀ ਆਪਾਂ ਵੀ ਆਰ ਨਾਟ ਸ਼ੋਰ ਕਿਉਂਕਿ ਉਹ ਫੁਟੇਜ ਜਿਹੜਾ ਹੈਗਾ ਉਹਦੇ ਵਿੱਚ ਬੜਾ ਕੋਈ ਕਲੀਅਰ ਚੀਜ਼ ਨਹੀਂ ਹੈ ਪਰ ਅਸੀਂ ਇੱਕ ਸਾਡੀ ਥਿਰੀ ਹੈ ਕਿ ਚਲੋ ਉਹ ਗੱਡੀ ਸੇਮ ਹੋ ਸਕਦੀ ਹੈ ਬਟ ਹਜੇ ਅਸੀਂ ਸ਼ੋਰ ਨਹੀਂ ਹੈ ਕਿ ਸੇਮ ਹੀ ਗੱਡੀ 26 ਜਨਵਰੀ ਦਾ ਕੁਝ ਆਪਣਾ ਕਿਨਿਕ ਰਿਪੋਰਟ ਵਗੈਰਾ ਲੱਗੇ ਉਹ ਕਿੱਥੋਂ ਕਿੱਥੋਂ ਆ ਰਹੀ ਹੈ ਸਾਡੇ ਕੋਲ ਬਾਹਰੋਂ ਆਲਰੇਡੀ ਪੀਏਪੀ ਦਾ ਇੱਕ ਕੰਪੋਨੈਂਟ ਆਇਆ ਹੈ ਤਾਂ ਅਸੀਂ ਐਂਡ ਵੀ ਹੈਵ ਐਡਿਕਟ ਫੋਰਸ ਇਟ ਇਜ਼ ਜ਼ਿਲਾਲ ਪਦਰੀ ਸਾਡੀ ਫੋਰਸ ਹੈ ਕਾਫੀ ਸਾਡੇ ਕੋਲ ਹੈਗੀ ਤਾਂ ਉਹਨਾਂ ਨੂੰ ਅਸੀਂ ਇਸਤੇਮਾਲ ਕਰ ਰਹੇ ਨੇ ਸਾਡੇ ਕੋਲ ਪ੍ਰੋਪਰ ਫੋਰਸ ਐਂਡ एवरीथिंग ਅਰੇਂਜਮੈਂਟਸ ਉਹ ਸਾਰੇ ਅਸੀਂ ਚੱਕ ਆਊਟ ਕਰ ਰਹੇ ਆ ਪ੍ਰੋਪਰਲੀ ਇਸ ਫੰਕਸ਼ਨ ਨੂੰ ਅਸੀਂ ਕਰਾਵਾਂਗੇ ਸਰ ਸਾਈਬਰ ਕ੍ਰਾਈਮ ਨਾਲ ਕਿਤੇ ਅਡਾਲਾ ਪੁਲਿਸ ਵਧੀਆ ਕੰਮ ਕਰਦੀ ਹੈ ਮੋਬਾਈਲ ਜਿੱਦਾਂ ਅਲੋਕਰ ਮਿਲਦੇ ਆ ਪਰ ਮੋਟਰਸਾਈਕਲ ਚੋਰੀ ਹੁੰਦੇ ਆ ਅਦਰ ਹੋ ਰਹੀ ਵਾਹਨ ਚੋਰੀ ਹੁੰਦੇ ਆ ਉਹਨਾਂ ਨੂੰ ਲੈ ਕੇ ਪੁਲਿਸ ਕਦੋਂ ਆਪਣਾ ਥੋੜਾ ਜਲਪ ਕਰੇਗਾ ਅਸੀਂ ਬਟਾਲਾ ਪੁਲਿਸ ਦਾ ਆਫਲੇਟ ਰਿਕਾਰਡ ਇਸ ਤਰ੍ਹਾਂ ਰਿਹਾ ਹੈ ਕਿ ਬਹੁਤ ਕੋਈ ਕੱਠੀ ਕੋਈ ਕੇਸ ਹੋਗਾ ਜਿਹੜਾ ਟਰੇਸ ਨਹੀਂ ਹੋਇਆ ਕੁਝ ਇਨਸੀਡੈਂਟਸ ਹੋਏ ਬਟ ਦੇ ਵਰ ਟਰੇਸ ਦਾ ਇਹ ਜਿਹੜਾ ਇਹ ਵੀ ਸਾਡੀ ਪ੍ਰਾਇਰੀਟੀ ਹੈ ਪਿੱਛੇ ਥੋੜਾ ਸਟਰੀਟ ਕਰਾਈਮ ਦਾ ਇਸ਼ੂ ਸੀਗਾ ਸਨੈਚਿੰਗ ਉਹਦੇ ਤੇ ਕਾਫੀ ਅਸੀਂ ਨਕੇਲ ਪਾਈ ਹੈ ਬਟ ਜਿੱਥੇ ਵੀ ਇਨਸੀਡੈਂਟ ਹੁੰਦਾ ਹੈ ਤਾਂ ਸਾਡੀ ਟੀਮ ਬੜੀ ਮੁਸਤੈਦ ਹੈ ਕਮਿਟਿਡ ਹੈ ਐਂਡ ਉਹਨੂੰ ਆਪਾਂ ਜ਼ਰੂਰ ਟਰੇਸ ਕਰਦੇ ਆ ਇਹਦੇ ਵਿੱਚ ਰਿਪੋਰਟ ਪੀਜੀ ਸਾਡੇ ਆਪਾਂ ਪੂਰੀ ਬਟਾਲਾ ਬੈ ਕਿਤਾ ਵੀ ਵਿਚਾਰ ਨਹੀਂ ਉਥੇ ਅਸੀਂ ਜੁਆਇੰਟਲੀ ਦੇਖੋ ਬੀਐਸਐਫ ਇਜ਼ ਦਾ ਫਰਸਟ ਲਾਈਨ ਆਫ ਡਿਫੈਂਸ ਤਾਂ ਉਹਨਾਂ ਦੇ ਨਾਲ ਅਸੀਂ ਜੁਆਇੰਟ ਆਪਰੇਸ਼ਨਸ ਕਰ ਰਹੇ ਹਣੀ ਸਾਡੀ ਉਹਨਾਂ ਦੇ ਨਾਲ ਟਾਈਮ ਟੂ ਟਾਈਮ ਮੀਟਿੰਗਸ ਵੀ ਹੁੰਦੀ ਹੈ ਤਾਂ ਇਹਦੇ ਇਲਾਵਾ ਜਿਹੜੀ ਏਜੰਸੀਜ਼ ਹੈ ਸਟੇਟ ਏਜੰਸੀਜ਼ ਸੈਂਟਰਲ ਏਜੰਸੀਜ਼ ਉਹ ਸੀ ਆਪਣੇ ਲੈਵਲ ਤੇ ਉਹ ਸਾਰਾ ਉਥੇ ਚੱਲਦਾ ਪਿਆ ਤਾਂ ਉਸੇ ਮਤਲਬ ਜਿਹੜਾ ਵੀ ਕੋਈ ਪਲਾਨ ਬੰਦਾ ਹੈ ਉਹਦੀ ਕੰਪਲਾਈਂਸ ਫਿਰ ਹੋ ਜਾਂਦੀ ਹੈ Thank you so much.